ਸੇਮ ਯੂਪੀ ਤੋਂ ਰਹਿਣ ਵਾਲੀਆਂ ਪਲਿਆ ਕਲਨਖੀਰੀ ਲਖਨਪੁਰ ਜ਼ਿਲ੍ਹਾ ਕੀ ਮਾਮਲਾ ਸਰ ਮੇਰੀ ਇੰਗੇਜਮੈਂਟ ਹੁੰਦੀ ਆ ਅਮਰਿਤ ਸਰ 12 ਜੂਨ ਨੂੰ ਕੋਟ ਖਾਲਸਾ ਸਿਰਾਜ ਸਿਰਾਜ ਕਿਉਨਸ ਹੋਟਲ ਕਿਉਨਸ ਰੋਡ ਫੋਟੋਜ਼ ਦਾ ਨਾਮ ਆ ਸਿਰਾਜ ਕਿਹਸ ਮੁੰਡੇ ਨਾਲ ਮੁੰਡਾ ਆ ਦੇਖ ਸਕਦੇ ਆ ਤੁਸੀਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਤੂ ਠੀਕ ਹੈ ਇਹ ਰਿਜਾਈ ਜਿਸੀ ਇਹ ਲਵ ਮੈਰਿਜ ਹੈ ਅਰੇਂਜ ਮੈਰਿਜ ਵਹੀ ਸੀ ਠੀਕ ਹੈ ਹੁਣ ਕੀ ਹੋਇਆ ਤੁਹਾਡੇ ਨਾਲ ਸਰ ਹੁਣ ਮੁੰਡੇ ਨੇ ਮੈਨੂੰ ਛੀਟ ਕੀਤਾ ਆ ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ ਮੈਂ ਨਾ ਫਿਜ਼ੀਕਲ ਰਿਲੇਸ਼ਨ ਬਣਾਇਆ ਮੈਂ ਪ੍ਰੈਗਨੈਂਸੀ ਸਫਰ ਕੀਤੀ ਆ ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਜਾ ਜੀ ਹੈ ਜੀ ਨਾ ਜਾਣ ਦੀ ਗੱਲ ਸਰ ਵਜਾ ਜੋ ਉਹਦੀ ਨੀਡਸ ਸੀ ਉਹਦੀਆਂ ਪੂਰੀਆਂ ਹੋ ਗਈਆਂ ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ ਕਿੰਨੀ ਵਾਰ ਮਿਲੇ ਤੁਸੀਂ ਉਹਨਾਂ ਨੂੰ ਕਾਫੀ ਵਾਰ ਮਿਲਦੇ ਰਹੇ ਮੈਨੂੰ ਵਿਆਹ ਤੋਂ ਪਹਿਲਾਂ ਹੀ ਹਾਂਜੀ ਵਿਆਹ ਤੋਂ ਪਹਿਲਾਂ ਰਿਲੇਸ਼ਨ ਬਣੇ ਨੇ ਹਾਂਜੀ ਰਿਲੇਸ਼ਨ ਬਣੇ ਆ ਫਿਜ਼ੀਕਲ ਰਿਲੇਸ਼ਨ ਬਣੇ ਆ ਮੈਂ ਪ੍ਰੈਗਨਨਸੀ ਸਫਰ ਕੀਤੀ ਉਹਨਾਂ ਨੇ ਮੈਨੂੰ ਕਿਟ ਖਵਾਈਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਹਰਾਸਮੈਂਟ ਕੀਤੀ ਆ ਸੋ ਮੇਰੀ ਮੈਨੂੰ ਸੁਣ ਨਹੀਂ ਰਿਹਾ ਮੇਰੇ ਸੋਹਣ ਵਿਆਹ ਹੋਇਆ ਵਿਆਹ ਦੇ ਮੇਰਾ 8 ਜਨਵਰੀ ਦਾ ਵਿਆਹ ਆ ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ ਮੈਂ ਇਸ ਚੀਜ਼ ਦਾ ਇਨਸਾਫ ਮੰਗਦੀ ਆ ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ ਨੇ ਲੜਕਾ ਪਰਿਵਾਰ ਵਾਲੇ ਬੈਕਸਟੱਪ ਕਰ ਰਹੇ ਲੜਕਾ ਕਿੱਥੇ ਹੈਗਾ ਇਸ ਟਾਈਮ? ਲੜਕਾ ਉਹਨਾਂ ਨੇ ਫਰਾਰ ਕਰਤਾ ਜਾਂ ਜਾਣ ਕੇ ਕੀਤਾ ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ ਮੈਂ ਚਾਹੁੰਨੀ ਆ ਕਿ ਉਹ ਆਪਣਾ ਲੜਕਾ ਥਾਣੇ ਚ ਪੇਸ਼ ਕਰੇ। ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ? ਹਾਂਜੀ ਕੀਤੀ ਆ। ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ? ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਆਪਣਾ ਮੁੰਡਾ ਪੇਸ਼ ਕਰਨ ਅਗਰ ਮੁੰਡਾ ਪੇਸ਼ ਨਹੀਂ ਕਰਦੇ ਅਸੀਂ ਉਹਨਾਂ ਤੇ ਪਰਚੇ ਦਰਜ ਕਰੀ ਕਿੰਨੀ ਤਰੀ ਨੂੰ ਵਿਆਹ ਰੱਖਿਆ ਮੇਰਾ 8 ਜਨਵਰੀ ਦਾ ਵਿਆਹ ਜੀ ਸਮਝਦੇ ਜੇਕਰ ਨਾ ਆਏ ਤਾਂ ਕਿੰਨੀ ਦੀ ਬਦਨਾਮੀ ਸਮਝਦੇ ਹੋ ਬਹੁਤ ਬਦਨਾਮੀ ਸਮਝਦੇ ਆ ਮੇਰੇ ਫਾਦਰ ਸਾਹਿਬ ਹਾਰਟ ਟੈਕ ਦੇ ਮਰੀਜ਼ ਨੇ ਮੈਂ ਇਨਸਾਫ ਚਾਹੁੰਨੀ ਆ ਕਿ ਮੈਨੂੰ ਇਨਸਾਫ ਚਾਹੀਦਾ ਕਿੰਨੇ ਕੇ ਪੈਸੇ ਲਾਤੇ ਹੁੰਦਾ ਜੀ ਤੁਸੀਂ ਰਿਜੋਰਟ ਜੀ ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਆ ਸਰ ਸਮਝ ਨਹੀਂ ਕਿ ਤਾ ਨਾ ਧੋਖਾ ਕੀਤਾ ਜਾਵੇ ਧੋਖਾ ਦਾ ਧੱਕ ਧੋਖਦਾਰੀ ਕਿਤੇ ਵਿਆਹ ਦਾ ਚਾਸਾ ਦੇਖ ਕੇ ਮੈਨੂੰ ਮੁੰਡੇ ਮੈਂ ਪੂਰੇ ਪਰਿਵਾਰ ਨੂੰ ਚਾਹ ਮੈਨੂੰ ਇਨਸਾਫ ਚਾਹੀਦਾ ਆ ਮੈਂ ਪੂਰੇ ਪਰਿਵਾਰ ਤੇ ਪਰਚਾ ਕਰਾਉਣੇ ਚਾਹਨੀ ਆ ਮੈਂ ਆਪਣਾ ਹੱਕ ਲਈ ਜੇ ਲੜਕਾ ਕੰਮ ਕੀ ਕਰਦਾ ਜੀ ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ ਯੂ ਐਸ ਏ ਦੀ ਹੋਈ ਗੱਲ ਤੋਂ ਢੀ ਉਹਨੇ ਹਾਂਜੀ ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ ਮੁੰਡੇ ਨੇ ਮੈਨੂੰ ਆਖਿਆ ਸੀ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ ਮੈਂ ਵਿਆਹ ਕਰਵਾਵਾਂਗਾ ਤੇਰੇ ਨਾਲ ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ ਮੈਂ ਤੇਰੇ ਨਾਲ ਖੜਾਂਗਾ ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਣਾ ਪਾਏਗਾ ਮੈਂ ਲੈ ਕੇ ਆ ਹियर ਦੇ ਹੋਟਲ ਦੇ ਵਿੱਚ ਬੋਲ ਰਿਹਾ ਰਿਕਾਰਡਿੰਗ ਤੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ ਇਹ ਸਭ ਗੱਲਾਂ ਕਰ ਰਿਹਾ ਹਾਟਲ ਦੇ ਵਿੱਚ ਵੀਡੀਓ ਹਾਂਜੀ ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ ਹੋਟਲ ਲਖਨਊ ਦੇ ਵਿੱਚ ਰਮਾਂਦਾ ਹੋਟਲ ਮੈਨੂੰ ਮਿਲਣ ਆਇਆ ਅੰਮ੍ਰਿਤਸਰ ਦੇ ਵਿੱਚ ਕਿਊਨਸ ਕੁਮਾਰ ਹੋਟਲ ਆ ਉੱਥੇ ਮੈਨੂੰ ਮਿਲੇ ਆ ਆਪਣਾ ਨਾਮ ਮੇਰਾ ਨਾਮ ਅਰਸ਼ਦੀਪ ਆ ਰਹਿਣ ਵਾਲੇ ਹਾਂ ਡਿਸਟ੍ਰਿਕਟ ਲਖਨਪੁਰ ਦੇ ਆ ਹਾਂਜੀ ਯੂਪੀ ਦੇ ਜੀ ਕੀ ਮਾਮਲਾ ਤਰਾਜੀ ਮਾਮਲਾ ਹੈ ਜਿੱਦਾਂ ਵਿਆਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ ਕੀ ਨਾਂ ਪੈਂਦਾ ਭੈਣ ਦਾ ਲਾਪਤਵਕਾਰੀ ਨੇਮ ਤੇ ਫਿਰ ਉਸ ਤੋਂ ਬਾਅਦ ਉਹਨੇ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ ਕੀ ਨਾਂ ਮੁੰਡੇ ਦਾ ਕਿੱਥੇ ਹੋਈ ਜਾਂਦੀ ਆ ਅਜਵਿੰਦਰ ਇੱਥੋਂ ਦਾ ਕੋਟ ਫਾਲਸੇ ਦਾ ਆ ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੀ ਮਤਲਬ ਵਿਆਹ ਨਹੀਂ ਕਰਨਾ ਹੈ ਹੁਣ ਵਿਛੋਲਣ ਨੇ ਮੰਗਾ ਕੀਤੀਆਂ ਸੀਗੀਆਂ ਕੈਨ ਦੀ ਮੰਗਾਂ ਹੀ ਪੂਰੀਆਂ ਨਹੀਂ ਕਰ ਪਾਏ ਫਿਰ ਉਹ ਢਕਾਉਣ ਲੱਗ ਗਈ ਫਿਰ ਚੱਕਰ ਸਾਰਾ ਸੁੱਟਣ ਲੱਗ ਗਈ। ਵੱਡੀ ਭੈਣ ਪਿਆਰੀ ਵਰਤ ਵਰਤਿਆ ਵੀ ਮੁੰਡੇ ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ ਇਸ ਕਰਕੇ ਸਾਨੂੰ ਇਨਸਾਫ ਨਹੀਂ ਆਇਆ ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ ਕਿੰਨੇ ਜੀ ਪੈਸੇ ਲਾਤੇ ਹੁੰਦੇ ਆਇਆ 15 ਤੋਂ 20 ਲੱਖ ਰੁਪਏ ਖਰਚਾ ਹੋ ਚੁਕਿਆ ਹੈ ਪੂਰਾ ਕਿੰਨੀ ਤਰੀ ਨੂੰ ਵਿਆਹ ਸੀ 8 ਜਨਵਰੀ ਦਾ ਹੈ ਰਿਜ਼ੋਰਟ ਬੁੱਕ ਨੇ ਕਾਰਡ ਸਾਰੇ ਵੰਡੇ ਗਏ ਨੇ ਹੁਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ ਇੰਨੀਆਂ ਬੇਇੱਜ਼ਤੀ ਸਹਿ ਨਹੀਂ ਸਾਦੇ ਸਾਨੂੰ ਕੀ ਸਾਫ ਚੈਦਾ ਜੀ ਆਪ ਦਾ ਧੋਖਾ ਹੋਇਆ ਤੁਹਾਡਾ ਹਾਂ ਜੀ ਧੋਖਾ ਧੜੀ ਹੋਈ ਹੈ ਸਾਡੇ ਨੂੰ ਹਾਂ ਜੀ ਉਹਨਾਂ ਦੀ ਤਫ਼ਤੀਸ਼ ਚੱਲ ਰਹੀ ਹੈ ਜੀ ਮਿਕਨਾਪੋ ਜੀ ਹਾਂ ਜੀ ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੀਟ ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜ ਅਜਵਿੰਦਰ ਸਿੰਘ ਕੰਮਾ ਲਾ ਕੇ ਕੀ ਜੀ ਹੈ ਕੰਪਲੀਟ ਕੀ ਗਈ ਇਹਨਾਂ ਦੀ ਅਗੇਂਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁਕਰਦੇ ਪਏ ਨੇ ਕੌਣ ਲੜਕੇ ਵਾਲੇ ਠੀਕ ਹੈ ਕਿ ਕੁੜੀ ਦੇ ਗਲਤ ਅਲਿਗੇਸ਼ਨ ਲਾਉਣ ਦੇ ਨੇ ਪਰ ਉਹਨਾਂ ਕੋਈ ਪ੍ਰੂਫ ਨਹੀਂ ਹੈਗਾ ਲड़का ਕਿੱਥੋਂ ਦਾ ਹੈ ਮੈਂ ਲੱਗਦਾ ਲड़का ਇੱਧਰ ਦਾ ਕੋਟ ਕਹਿੰਦਾ ਅੰਮ੍ਰਿਤਸਰ ਦਾ ਅੰਮ੍ਰਿਤਸਰ ਦਾ ਤੇ ਲੜਕੀ ਯੂਪੀ ਦੀ ਤੇ ਇਹਨਾਂ ਦਾ ਕੋਈ ਵਿਆਹ ਕਰਦੋ ਦਾ ਰੱਖਿਆ ਸੀ ਮੈਂ 8 ਤਰੀਕ ਲੜਕੀ ਦਾ ਫਰੀ 8 ਤਰੀਕ ਦਾ ਰੱਖਿਆ ਹੋਇਆ ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ ਜੋ ਜੀ ਨੇ ਵੀ ਇਲਜ਼ਾਮ ਲਾਇਆ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ ਫੁਜੀ ਕਾਲਰੇਸ਼ਨ ਬਣਾਏ ਨੇ ਪਰ ਹੁਣ ਉਹਨੂੰ ਯੂਜ਼ ਕੀਤਾ ਉਸ ਤੋਂ ਬਾਅਦ ਨਾ ਗਿਪੂ ਗਿਆ ਜੀ ਇਹਦੀ ਤਫਤੀਸ਼ ਚੱਲ ਰਹੀ ਹੈ ਜੀ ਜੋ ਸਾਹਮਣੇ ਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਵੀਡੀਓ ਤੇ ਦਿਖਾਈਆਂ ਮੈਨੂੰ ਨਹੀਂ ਤੁਹਾਨੂੰ ਨਹੀਂ ਵੀਡੀਓ ਨਹੀਂ ਦਿਖਾਈ ਮੈਨੂੰ ਕੋਈ ਹੂੰ ਕੀ ਕਰ ਹੋਏਗੀ ਜੀ ਹਾਂਜੀ ਤੁਹਾਡੇ ਵੱਲੋਂ ਕੀ ਕਰ ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪਰ ਕਦ ਤੱਕ ਕੀਤਾ ਜਾਊਗਾ ਜੋ ਬੰਦੀ ਹੋਏਗੀ